ਇਹਨੂੰ ਕੌਣ ਫੜੂ? ਇਹਦੇ ਕੌਣ ਮੂਹਰੇ ਹੋਵੇਗਾ? ਆਓ ਜਦੋਂ ਵੱਜਿਆ ਪੰਜਾਬੀਆਂ ਦਾ ਬੁਗਚੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ। ਆਓ ਜਦੋਂ ਵੱਜਿਆ ਪੰਜਾਬੀਆਂ ਦਾ ਬੁਗਚੂ।
ਲਾ ਤਿੰਨ ਜੱਫੇ ਲੱਗ ਗਏ ਤਾਂ 3.5 ਲੱਖ ਹੋਊਗਾ। 1 ਲੱਖ ਦਾ ਚੈੱਕ ਹੋਰ ਆ ਗਿਆ। ਅਗਲੀ ਕਬੱਡੀ ਪਹਿਲੀ ਰੇਡ ਪਾਉਣ ਦੇ ਵਾਸਤੇ ਆ ਦੇਖ ਲਵੇਂ ਮੈਦਾਨ ਦੇ ਅੰਦਰ ਆਪਣੇ ਹਿੱਸੇ ਦੀ ਪਹਿਲੀ ਕਬੱਡੀ। ਆ ਖੀਰਾਂ ਵਾਲੀਏ ਬੁਲਟ ਨੂੰ ਵੀ ਆ ਲੋਕੀ ਦੁੱਗ ਦੁੱਗ ਕਹਿੰਦੇ, ਆ ਮਿੱਤਰਾਂ ਦੇ ਕੱਪ ਦੇ ਉੱਤੇ ਆ ਵੇਖ ਲਲਕਾਰੇ ਪੈਂਦੇ। ਇਹ ਹੈ ਖੀਰਾਂ ਵਾਲੀ ਆ ਮਾਂ ਹਰਜੀਤ ਕੌਰ ਨੂੰ ਮਾਣ ਆ ਪਈ ਹੋਈ ਕਬੱਡੀ ਦੇ ਉੱਪਰ। ਆ ਡੱਗੋ ਵਾਲਾ ਸ਼ਰਨਾ ਐਨ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਧਾਵੀ ਦਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਹੈ ਧਨੌਲੇ ਵਾਲਾ ਕਾਲਾ। ਅੱਜ ਕਾਲੇ ਦਾ ਬਾਪ ਅਜਮੇਰ ਸਿੰਘ ਫੌਜੀ ਵੀ ਆਇਆ ਭੁਲੱਥਾਂ ਦੇ ਵਿੱਚ। ਲਓ ਕਬੱਡੀ ਕਾਲੇ ਦੀ, ਬੋਲ ਅਮਰੀਕ ਦੇ।
ਆਓ ਸਾਹਮਣੇ ਕਹਿੰਦੇ ਕਾਲੇ ਦੀ ਕਬੱਡੀ ਪੈ ਰਹੀ ਹੈ। ਅਮਰੀਕਾ ਦਾ ਵਸਨੀਕ ਹੈ ਨੌਜਵਾਨ, ਇਹ ਅਮਰੀਕਾ ਦੇ ਵਿੱਚੋਂ ਚੱਲ ਕੇ ਆਇਆ। ਕਾਲੇ ਦੇ ਕੌਡੀ ਪਾਈ ਪ੍ਰਕਾਸ਼ ਗਾਧੂ ਜੀ ਕਹਿੰਦੇ, ਸੁਖਵਿੰਦਰ ਜੀ ਕਹਿੰਦੇ, ਮਿੰਟੂ ਕਾਪਾ ਦੇ ਜਰਨੈਲ ਜੀ ਕਹਿੰਦੇ ਵੀ ਮਾੜੀ ਜਿਹੀ, ਮਾੜੀ ਜਿਹੀ, ਉਹ ਮਾੜੀ ਜਿਹੀ ਸਨੈਪਚੈਟ ਪਾ ਦਈਏ, ਮੇਲਾ ਬਣ ਗਿਆ, ਮੇਲਾ ਬਣ ਗਿਆ। ਮੱਖਣ ਵਾਲੀ ਜੀ, ਕਾਲਾ ਸਿੱਟ ਲਿਆ ਸ਼ੀਲੂ ਨੇ।
ਇਹ ਸ਼ੀਲੂ ਨੂੰ ਕੌਣ ਕੌਣ ਪਿਆਰ ਕਰਦਾ? ਜਿੱਧਰ ਤਿੰਨ ਜੱਫੇ ਲੱਗ ਗਏ, ਰੁਪਈਆ 4.5 ਲੱਖ ਆ ਗਿਆ ਸਾਡੇ ਕੋਲ। ਇਹ ਚੈੱਕ ਵੱਜ ਗਏ ਨੇ। ਜਿਹੜੀ ਵੀ ਟੀਮ ਦੇ ਜੱਫੇ, ਤਿੰਨ ਜੱਫੇ ਲਾ ਗਏ, 4.5 ਲੱਖ ਦਿੱਤਾ ਜਾਊਗਾ। ਮੋਹਨਵੀਰ ਬੱਲ, ਇਹਨਾਂ ਦੀ ਸਾਰੀ ਮੈਨੇਜਮੈਂਟ ਦਾ ਧੰਨਵਾਦ। ਲਓ ਕਬੱਡੀ ਪਾਉਣ ਦੇ ਵਾਸਤੇ ਇਹ ਹੈ ਸ਼ੀਸਰ ਵਾਲਾ। ਆ ਬੂਰੀਆ ਦੇਖਦੇ ਵੀ ਕਰਦਾ ਹੋਇਆ ਕਮਾਲਾਂ ਕਿ ਵੱਜ ਰਹੀਆਂ ਨੇ ਧੌਲਾਂ ਪਿੰਡੇ ਲਾਲ ਜਵਾਨਾਂ ਦੇ, ਆ ਸਹਿ ਸਹਿ ਮਾਰਾਂ, ਆ ਸੀਨੇ ਬਣ ਗਏ ਢਾਲ ਜਵਾਨਾਂ ਦੇ, ਸਾਨ੍ਹਾਂ ਵਾਂਗੂ ਲੱਗ ਜਾਂਦਾ ਹੈ ਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ।
ਦਿਲ ਕਮਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ ਕਾਲਿਆ ਓਏ। ਇਹ ਸ਼ੰਕਰ ਜਹਾਜ਼ ਕਬੱਡੀ ਪਾ ਰਿਹਾ, ਇੱਕ ਪਾਸੇ ਸ਼ੀਲੂ ਆ, ਨਾਲ ਟਿੱਬੇ ਵਾਲਾ ਕਮਲ ਹੈ ਮੇਰੇ ਮਿੱਤਰੋ। ਆਓ ਸਨੈਪਚੈਟਾਂ ਪੈਂਦੀਆਂ ਨੇ। ਇਹ ਕਹਿੰਦੇ ਅਵਤਾਰ ਸਿੰਘ ਜੀ, ਬੱਲ ਦਾ ਮੇਲਾ ਚੱਲਦਾ ਹੈ। ਬਾਪੂ ਨੂੰ ਬਹੁਤ ਸ਼ੌਕ ਸੀ ਫੁੱਟਬਾਲ ਦਾ। ਆਓ ਕਹਿੰਦੇ ਹੌਲੀ ਹੌਲੀ ਟਰਨਾ ਕਬੱਡੀ ਵਾਲੇ ਪਾਸੇ, ਇਹ ਪਰ ਕਹਿੰਦੇ ਰਾਹ ਬੰਦ ਕਰਤੇ। ਅੱਜ ਗੱਲ ਬਣ ਜਾਣੀ, ਲੋਕਾਂ ਨੇ ਕਹਿਣਾ।
ਇਹ ਪਿੰਦੂ ਸੀਚੇ ਵਾਲੀ ਆ। ਹੁਣ ਰੁਪਈਆ 5 ਲੱਖ ਆ ਗਿਆ ਸਾਡੇ ਕੋਲ, ਦੋ ਜੱਫੇ ਲੱਗ ਗਏ। ਜੇ ਇੱਕ ਹੋਰ ਜੱਫਾ ਲੱਗ ਗਿਆ ਤੇ 5 ਲੱਖ, 5 ਲੱਖ ਬਣ ਗਿਆ ਸਾਡੇ ਕੋਲ। ਆਹ ਕਬੱਡੀ ਨਾਲ ਜੁੜੀ ਆ ਮੈਦਾਨ ਦੇ ਨਾਲ। ਆਹ ਖੀਰਾਂ ਵਾਲੀ ਆ, ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਆ ਰਾਜਾ ਪੱਧਰੀ ਵਾਲਾ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਆਹ ਬੁਲਟ ਦਾ। ਅਗਲੀ ਰੇਡ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਅੰਬਾ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਚਾਰੇ ਤਿਆਰ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ। ਅੱਜ ਕਹਿੰਦੇ ਭੁਲੱਥ ਪਿੰਡ ਦਾ ਮੇਲਾ ਚੱਲਦਾ ਹੈ। ਇਹਨੂੰ ਕੌਣ ਰੋਕੂ, ਇਹਨੂੰ ਕੌਣ ਫੜੂ, ਇਹਦੇ ਕੌਣ ਮੂਹਰੇ ਹੋਵੇਗਾ? ਆਓ ਜਦੋਂ ਵੱਜਿਆ ਪੰਜਾਬੀਆਂ ਦਾ ਬੁਗਚੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ। ਆਓ ਜਦੋਂ ਵੱਜਿਆ ਪੰਜਾਬੀਆਂ ਦਾ ਬੁਗਚੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ। ਨੰਬਰ ਰੇਡਰ ਦਾ।